ਮੇਰਾ ਬੱਚਾ ਵਾ ਹਾਰਟ ਦੀ ਪ੍ਰੋਬਲਮ ਨਾਲ ਗੁਰਦਿਆਂ ਦੀ, ਇਸ ਕਰਕੇ ਮੈਂ ਮੇਲਿਆਂ 'ਚ ਖੜ੍ਹਦੀ ਹਾਂ। ਸਾਡੇ ਤੋਂ ਇੰਨੇ ਪੈਸੇ ਲਈ ਇਲਾਜ ਨਹੀਂ ਹੈਗਾ, ਕਿਉਂਕਿ ਇਹਦੇ 'ਤੇ ਪੰਜ ਲੱਖ ਰੁਪਈਆ ਡਾਕਟਰਾਂ ਨੇ ਮੰਗਿਆ ਵਾ। ਸਾਡੇ ਤੋਂ ਇੰਨਾ ਪੈਸਾ ਨਹੀਂ ਹੈਗਾ। ਸਾਨੂੰ ਕਿਸੇ ਨੇ ਸਲਾਹ ਦਿੱਤੀ ਕਿ ਇੱਦਾਂ ਮੇਲਿਆਂ 'ਚ ਬੱਚਾ ਲੈ ਕੇ ਆਇਆ ਕਰੋ, ਅਸੀਂ ਇਸ ਕਰਕੇ ਬੱਚੇ ਨੂੰ ਲੈ ਕੇ ਜਾਂਦੇ ਹਾਂ।
ਉੱਥੇ ਸ- ਕਈ ਹੁੰਦੇ ਦਾਨ ਕਰਨ ਵਾਲੇ ਵੀ ਆਵਾਜ਼ ਦਵਾਇਆ ਕਰੋ ਕਮੈਂਟਰਾਂ ਤੋਂ, ਅਤੇ ਅਸੀਂ ਉੱਥੇ ਆਵਾਜ਼ ਦਵਾਉਂਦੇ ਹਾਂ।
ਡਾਕਟਰ ਕੀ ਆਖਦੇ?
ਡਾਕਟਰ ਇਹੀ ਕਹਿੰਦੇ ਆ ਕਿ ਬੱਚੇ ਨੂੰ ਕਿ ਇੱਦਾਂ ਗੁਰਦਿਆਂ ਦੀ ਪ੍ਰੋਬਲਮ ਆ, ਹਾਰਟ ਦੀ ਨਾਲ, ਅਤੇ ਕਹਿੰਦੇ ਪੰਜ ਲੱਖ ਰੁਪਈਆ ਲੱਗੂਗਾ ਦਿੱਲੀ ਦੇ ਵਿੱਚ ਇਲਾਜ ਉਹਨਾਂ ਦਾ।
ਗੁਰੂ ਨਾਨਕ ਹੋਸਪਿਟਲ ਖੜ੍ਹਿਆ ਅਤੇ ਉਹਨਾਂ ਨੇ ਨਰਸਾਂ ਨੇ ਮੈਡਮਾਂ ਕਿਹਾ ਵੀ ਇਹਨੂੰ ਦਿਲ ਦੇ ਵਿੱਚ ਇਹਦੇ ਛੇਕ ਆ, ਇਹਨੂੰ ਤੁਸੀਂ ਪੀ ਜੀ ਆਈ ਖੜੋ। ਜੇ ਪੀ ਜੀ ਆਈ ਖੜ੍ਹਿਆ ਤਾਂ ਉਹਨਾਂ ਨੇ ਨਹੀਂ, ਉਹਨਾਂ ਨੇ ਵੀ ਦਾਖਲ ਕੀਤਾ। ਫਿਰ ਅਸੀਂ ਦਿੱਲੀ ਖੜ੍ਹਿਆ, ਸਾਨੂੰ darbar sahib ਬਾਬਿਆਂ ਨੇ ਭੇਜਿਆ, ਜਥੇਦਾਰੀ ਬੰਦੇ ਸੀ ਉੱਥੇ ਅਤੇ ਉਹਨਾਂ ਨੇ ਭੇਜਿਆ ਅਤੇ ਉਹਨਾਂ ਨੇ ਇਹ ਗੱਲ ਕਹੀ ਵੀ ਇਹਨੂੰ ਦਿੱਲੀ ਖੜੋ। ਦਿੱਲੀ ਜਦੋਂ ਅਸੀਂ ਉੱਥੇ ਖੜ੍ਹਿਆ ਅਤੇ ਸਾਰੇ ਚੈਕਿੰਗ ਹੋਈ ਆ, ਉਹਨਾਂ ਨੇ ਫਿਰ ਸਾਨੂੰ ਦੱਸਿਆ ਵੀ ਇਹਨੂੰ ਹਾਰਟ ਦੀ ਪ੍ਰੋਬਲਮ ਹੈ, ਇਹਦਾ ਦਿਲ ਦਾ ਵਾਲ ਪੈਣਾ ਵਾ, ਨਾਲ ਇਹਦੇ ਹੁਣ ਕਿਡਨੀਆਂ ਗੁਰਦਿਆਂ ਨੂੰ ਵੀ ਪ੍ਰੋਬਲਮ ਆਉਂਦੀ ਆ।
ਸਤਿ ਸ਼੍ਰੀ ਅਕਾਲ ਜੀ, baaz T V ਵੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ। ਅੱਜ ਤੁਹਾਡੀ ਇੱਕ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਗੁਰਸਿੱਖ ਪਰਿਵਾਰ ਨਾਲ। ਗੁਰਸਿੱਖ ਪਰਿਵਾਰ ਆਖਿਰਕਾਰ ਮੇਲਿਆਂ ਦੇ ਵਿੱਚ ਮੰਗਣ ਵਾਸਤੇ ਮਜਬੂਰ ਕਿਉਂ ਹੋਇਆ? ਅੱਜ ਇਹ ਪਰਿਵਾਰ ਆਪਣੇ ਬੱਚੇ ਦੀ ਇਲਾਜ ਵਾਸਤੇ ਦੁਹਾਈ ਪਾ ਰਿਹਾ ਹੈ। ਇਸ ਸਮੇਂ ਤਰਨਤਾਰਨ ਦੇ ਪਿੰਡ ਗਹਿਰੀ ਵਿਖੇ ਮੌਜੂਦ ਹਾਂ ਅਤੇ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਗੁਰਸਿੱਖ ਪਰਿਵਾਰ ਨਾਲ, ਇੱਕ ਗੁਰਸਿੱਖ ਬੱਚੇ ਨਾਲ, ਜੋ ਪਰਿਵਾਰ ਅੱਜ ਦਾਨੀ ਸੱਜਣਾ ਦੇ ਕੋਲੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਆਓ ਗੱਲਬਾਤ ਕਰਦੇ ਹਾਂ ਆਖਿਰਕਾਰ ਕੀ ਮਜਬੂਰੀ ਬਣੀ ਕਿ ਇਹ ਪਰਿਵਾਰ ਮੇਲਿਆਂ ਦੇ ਵਿੱਚ ਜਾ ਕੇ ਲੋਕਾਂ ਦੇ ਕੋਲੋਂ ਦਸ ਦਸ ਵੀਹ ਵੀਹ ਰੁਪਏ ਮੰਗ ਰਿਹਾ ਹੈ। ਗੱਲਬਾਤ ਕਰਦੇ ਉਹਨਾਂ ਦੇ ਪਰਿਵਾਰ ਨਾਲ। ਭੈਣ ਜੀ, ਕੀ ਨਾਂ ਹੈ, ਕਿਹੜਾ ਪਿੰਡ ਹੈ ਤੇ ਕੀ ਕਾਰਨ ਬਣਿਆ ਵੀ ਤੁਸੀਂ ਮੇਲਿਆਂ ਦੇ ਵਿੱਚ ਜਾ ਕੇ ਪੈਸੇ ਮੰਗਣ ਵਾਸਤੇ ਮਜਬੂਰ ਹੋ ਚੁੱਕੇ ਹੋ?
ਵੀਰ ਜੀ, ਪਿੰਡ ਗਹਿਰੀ, ਮੇਰਾ ਨਾਮ ਮਨਦੀਪ ਕੌਰ ਹੈ। ਮੇਰਾ ਬੱਚਾ ਵਾ ਹਾਰਟ ਦੀ ਪ੍ਰੋਬਲਮ ਨਾਲ ਗੁਰਦਿਆਂ ਦੀ, ਇਸ ਕਰਕੇ ਮੈਂ ਮੇਲਿਆਂ 'ਚ ਖੜ੍ਹਦੀ ਹਾਂ। ਸਾਡੇ ਤੋਂ ਇੰਨੇ ਪੈਸੇ ਲਈ ਇਲਾਜ ਨਹੀਂ ਹੈਗਾ, ਕਿਉਂਕਿ ਇਹਦੇ 'ਤੇ ਪੰਜ ਲੱਖ ਰੁਪਈਆ ਡਾਕਟਰਾਂ ਨੇ ਮੰਗਿਆ ਵਾ। ਸਾਡੇ ਤੋਂ ਇੰਨਾ ਪੈਸਾ ਨਹੀਂ ਹੈਗਾ। ਸਾਨੂੰ ਕਿਸੇ ਨੇ ਸਲਾਹ ਦਿੱਤੀ ਕਿ ਇੱਦਾਂ ਮੇਲਿਆਂ 'ਚ ਬੱਚਾ ਲੈ ਕੇ ਆਇਆ ਕਰੋ, ਅਸੀਂ ਇਸ ਕਰਕੇ ਬੱਚੇ ਨੂੰ ਲੈ ਕੇ ਜਾਂਦੇ ਹਾਂ।
ਤੇ ਚਲੋ ਕੋਈ ਕਿਸੇ ਦੀ ਜਿੰਨੀ ਵੀ ਮਦਦ ਕੋਈ ਸਾਡੀ ਕਰਦਾ ਵਾ, ਦਸ ਦਸ ਵੀਹ ਵੀਹ ਕੋਈ ਮੈਨੂੰ ਦਿੰਦਾ ਵਾ, ਚਲੋ ਮੈਂ ਇੰਨੇ ਲੈ ਕੇ ਤੇ ਆ ਜਾਂਦੀ ਆਪਣੇ ਬੱਚੇ ਵਾਸਤੇ ਇਲਾਜ ਕਰਾਉਣ ਲਈ ਪੈਸੇ ਇਕੱਠੇ ਕਰਦੀ ਪਈ ਹਾਂ।
ਕਿੰਨੇ ਬੱਚੇ ਦਾ ਕੀ ਨਾਂ ਹੈ?
ਬੱਚੇ ਦਾ ਨਾਂ ਅਮਰਾਜਦੀਪ ਹੈ।
ਉਮਰ ਕਿੰਨੀ ਪੈਂਦੀ ਹੈ?
ਅੱਠ ਸਾਲ ਦਾ ਹੋ ਗਿਆ।
ਇਹ ਗੁਰਸਿੱਖ ਪਰਿਵਾਰ ਹੋ ਸਰ?
ਹਾਂਜੀ, ਗੁਰਸਿੱਖ ਪਰਿਵਾਰ ਸਰ।
ਹੁਣ ਤੱਕ ਕਿੰਨੇ ਕੁ ਪੈਸੇ ਬੱਚੇ ਇਲਾਜ ਵਾਸਤੇ ਲਾ ਚੁੱਕੇ ਹੋ?
ਹੁਣ ਤਾਂ ਅਸੀਂ ਬੜਾ ਹੀ ਗਿਣਤੀ ਕਰੀਏ ਤਾਂ ਬੜੇ ਹੀ ਪੈਸੇ ਲੱਗ ਗਏ ਆ, ਜਦੋਂ ਦਾ ਮਤਲਬ ਕਿ ਇੱਦਾਂ ਹੀ ਪੈਸੇ ਦੇ ਤੇ ਲਾਉਂਦੇ ਆ, ਤਾਂ ਹੁਣ ਇਸ ਵਕਤ ਤਾਂ ਅਸੀਂ ਅਜੇ ਨਹੀਂ ਹੁਣ ਕੋਈ ਵੀ ਲਾਇਆ, ਪਹਿਲਾਂ ਹੀ ਬਥੇਰੇ ਲਾ ਚੁੱਕੇ ਹਾਂ, ਪਰ ਹੁਣ ਨਹੀਂ ਅਸੀਂ ਕੋਈ ਵੀ ਅਜੇ ਲਾਇਆ ਆਪਣਾ।
ਪੈਸਾ ਨਹੀਂ ਹੈਗਾ ਕੋਲ?
ਹਾਂਜੀ, ਹੁਣ ਨਹੀਂ ਕੋਈ ਪੈਸਾ ਹੈਗਾ ਕੋਲ।
ਕੰਮ ਕੀ ਕਰਦੇ?
ਕੰਮ ਬਸ ਇਹੀ, ਮੈਂ ਮੇਲਿਆਂ 'ਚ ਜਾਂਦੀ ਬੱਚੇ ਨੂੰ ਲੈ ਕੇ ਅਤੇ ਮੇਰਾ ਹਸਬੈਂਡ ਗੱਡੀ ਚਲਾਉਂਦਾ ਕਿਰਾਏ 'ਤੇ, ਆਟੋ ਚਲਾਉਂਦਾ ਵਾ ਬਸ। ਉਹ
ਡਾਕਟਰ ਕੀ ਆਖਦੇ ਆ?
ਡਾਕਟਰ ਇਹੀ ਕਹਿੰਦੇ ਆ ਕਿ ਬੱਚੇ ਨੂੰ ਕਿ ਇੱਦਾਂ ਗੁਰਦਿਆਂ ਦੀ ਪ੍ਰੋਬਲਮ ਆ, ਹਾਰਟ ਦੀ ਹੈ ਨਾਲ, ਅਤੇ ਕਹਿੰਦੇ ਪੰਜ ਲੱਖ ਰੁਪਈਆ ਲੱਗੂਗਾ ਦਿੱਲੀ ਦੇ ਵਿੱਚ ਇਲਾਜ ਉਹਨਾਂ ਦਾ।
ਲਾਗੇ ਬੰਨੇ ਇਲਾਜ ਨਹੀਂ ਹੈਗਾ?
ਨਹੀਂ, ਲਾਗੇ ਬੰਨੇ ਸਾਨੂੰ ਸਾਰੇ ਡਾਕਟਰਾਂ ਨੇ ਜਵਾਬ ਦਿੱਤਾ। ਬੱਚੇ ਦੀਆਂ ਦਿਮਾਗ ਦੀਆਂ ਨਾੜਾਂ ਵੀ ਥੋੜ੍ਹੀਆਂ ਕੁ ਬਲੋਕ ਆ, ਇਹ ਕਰਕੇ ਦਿਮਾਗ ਵੀ ਨਹੀਂ ਬੱਚੇ ਦਾ ਕੰਮ ਕਰਦਾ।
ਜਿਸ ਤਰ੍ਹਾਂ ਤੁਸੀਂ ਗੁਰਸਿੱਖ ਹੋ, ਅੰਮ੍ਰਿਤ ਛਕਿਆ ਹੈ, ਕੋਈ ਧਾਰਮਿਕ ਸੰਸਥਾਵਾਂ ਜਾਂ ਸ਼੍ਰੋਮਣੀ ਕਮੇਟੀ ਨੇ ਕੋਈ ਮਦਦ ਨਹੀਂ ਕੀਤੀ?
ਨਹੀਂ ਨਹੀਂ ਵੀਰ ਜੀ, ਸਾਡੀ ਕੋਈ ਮਦਦ ਨਹੀਂ ਕੀਤੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਚਲੋ ਸਾਡੇ ਬੱਚੇ ਦੀ ਮਦਦ ਕਰ ਸਕਣ, ਚਲੋ ਸਾਡਾ ਬੱਚਾ ਠੀਕ ਹੋ ਜਾਏ, ਅਸੀਂ ਕੁਝ ਨਹੀਂ ਹੋਰ ਨਹੀਂ ਕੁਝ ਕਹਿ ਸਕਦੇ।
ਬਿਲਕੁਲ ਜੀ, ਅਹ ਵੀਰ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਵੀਰ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹੈਗਾ ਗੁਰਪ੍ਰੀਤ ਸਿੰਘ, ਪਿੰਡ ਗਹਿਰੀ, ਜ਼ਿਲ੍ਹਾ ਤਰਨਤਾਰਨ। ਅਤੇ ਇਹੋ ਕਹਿਣਾ ਚਾਹੁੰਦੇ ਹਾਂ ਵੀ ਚਲੋ ਬੱਚਾ ਸਾਡਾ ਠੀਕ ਹੋ ਜੇ। ਇਹਨੂੰ ਜਿਤਨਾ ਡਾਕਟਰਾਂ ਨੇ ਦਿੱਲੀ ਖੜ੍ਹਿਆ ਸੀ, ਉਹਨਾਂ ਕਿਹਾ ਵੀ ਪੰਜ ਲੱਖ ਰੁਪਈਆ ਮੰਗਿਆ ਉਹਨਾਂ ਨੇ। ਹਾਂਜੀ, ਪੰਜ ਲੱਖ ਰੁਪਈਆ ਮੰਗਿਆ ਵਾ। ਉਹਨਾਂ ਕਿਹਾ ਵੀ ਇਹ ਬੱਚਾ ਠੀਕ ਹੋ ਜਾਊਗਾ, ਅਸੀਂ ਇਹਦੀ ਗਰੰਟੀ ਚੁੱਕਾਂਗੇ। ਅਤੇ ਇਸ ਕਰ ਅਸੀਂ ਫਿਰ ਪਹਿਲਾਂ ਮੇਲਿਆਂ ਦੇ ਵਿੱਚ ਜਾਂਦੇ ਹਾਂ। ਸਾਨੂੰ ਕਿਸੇ ਨੇ ਦੱਸਿਆ ਵੀ ਮੇਲੇ ਦੇ ਵਿੱਚ ਟੂਰਨਾਮੈਂਟ 'ਤੇ ਖੜ੍ਹਿਆ ਕਰੋ, ਉੱਥੇ ਸ- ਕਈ ਹੁੰਦੇ ਦਾਨ ਕਰਨ ਵਾਲੇ, ਵੀ ਆਵਾਜ਼ ਦਵਾਇਆ ਕਰੋ ਕਮੈਂਟਰਾਂ ਤੋਂ। ਅਤੇ ਅਸੀਂ ਉੱਥੇ ਆਵਾਜ਼ ਦਵਾਉਂਦੇ ਹਾਂ ਅਤੇ ਉੱਥੇ ਫਿਰ ਸਾਡੀ ਮੁਲਾਕਾਤ ਹੋਈ ਕਿਸੇ ਖਬਰ ਵਾਲਿਆਂ ਨਾਲ। ਹਾਂਜੀ, ਅਤੇ ਉਹਨਾਂ ਨੇ ਫਿਰ ਇਹ ਘਰੇ ਆਏ ਆਪਣੇ ਕੋਲ। ਹਾਂਜੀ, ਅਤੇ ਉਹਨਾਂ ਨੇ ਫਿਰ ਆਪਣੀ ਵੀਡੀਓ ਬਣਾ ਕੇ ਪਾਈ ਆ। ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਚਲੋ ਸਾਡਾ ਬੱਚਾ ਸਹੀ ਹੋ ਜੇ, ਇਹ ਤੋਂ ਵੱਧ ਕੀ ਚਾਹੀਦਾ।
ਕਿੰਨੇ ਸਮੇਂ ਤੋਂ ਬਿਮਾਰ ਹੈ?
ਇਹਨੂੰ ਦੋ ਕੁ ਸਾਲ ਸਹੀ ਰਿਹਾ ਅਤੇ ਉਸ ਤੋਂ ਬਾਅਦ ਇਹ ਬੁਖਾਰ ਚੜ੍ਹਿਆ ਅਤੇ ਬੁਖਾਰ ਦੇ ਵਿੱਚ ਅਸੀਂ ਇਹਨੂੰ ਝਬਾਲ ਖੜ੍ਹਿਆ, ਝਬਾਲ ਦਾਖਲ ਕਰਾਇਆ ਹੋਸਪਿਟਲ ਅਤੇ ਉਹਨਾਂ ਨੇ ਇਹਦਾ ਸਾਨੂੰ ਦੱਸਿਆ ਨਹੀਂ ਹੱਲ ਵੀ ਆਹ ਨੁਕਸ ਆ। ਫਿਰ ਗੁਰੂ ਨਾਨਕ ਹੋਸਪਿਟਲ ਖੜ੍ਹਿਆ ਅਤੇ ਉਹਨਾਂ ਨੇ ਨਰਸਾਂ ਨੇ, ਮੈਡਮਾਂ ਕਿਹਾ ਵੀ ਇਹਨੂੰ ਦਿਲ ਦੇ ਵਿੱਚ ਇਹਦੇ ਛੇਕ ਆ, ਇਹਨੂੰ ਤੁਸੀਂ ਪੀ ਜੀ ਆਈ ਖੜੋ। ਜੇ ਪੀ ਜੀ ਆਈ ਖੜ੍ਹਿਆ ਤਾਂ ਉਹਨਾਂ ਨੇ ਨਹੀਂ, ਉਹਨਾਂ ਨੇ ਵੀ ਦਾਖਲ ਕੀਤਾ।
ਫਿਰ ਅਸੀਂ ਦਿੱਲੀ ਖੜਿਆ, ਸਾਨੂੰ darbar sahib ਬਾਬਿਆਂ ਨੇ ਭੇਜਿਆ, ਜਥੇਦਾਰੀ ਬੰਦੇ ਸੀ ਉੱਥੇ ਤੇ ਉਹਨਾਂ ਨੇ ਭੇਜਿਆ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਇਹਨੂੰ ਦਿੱਲੀ ਖੜੋ। ਦਿੱਲੀ ਜਦੋਂ ਅਸੀਂ ਉੱਥੇ ਖੜਿਆ ਤੇ ਸਾਰੇ ਚੈਕਿੰਗ ਹੋਈ ਆ, ਉਹਨਾਂ ਨੇ ਫਿਰ ਸਾਨੂੰ ਦੱਸਿਆ ਵੀ ਇਹਨੂੰ ਹਾਰਟ ਦੀ ਪ੍ਰੋਬਲਮ ਹੈ, ਇਹਦਾ ਦਿਲ ਦਾ ਵਾਲ ਪੈਣਾ ਵਾ, ਨਾਲ ਇਹਦੇ ਹੁਣ ਕਿਡਨੀਆਂ ਗੁਰਦਿਆਂ ਨੂੰ ਵੀ ਪ੍ਰੋਬਲਮ ਆਉਂਦੀ ਆ। ਤੇ ਅਸੀਂ ਤਾਂ ਇਹੋ ਸਾਰੀ ਸੰਗਤ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਬੱਚਾ ਸਹੀ ਹੋ ਜੇ, ਇਹ ਤੋਂ ਵੱਧ ਕੀ ਚਾਹੀਦਾ।
ਜੇਕਰ ਕਿਸੇ ਦਾ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਮੋਬਾਈਲ ਨੰਬਰ ਕਿੰਨਾ ਹੈ?
ਜੇ ਕਿਸੇ ਨੇ ਆਪਣੇ ਨਾਲ ਸੰਪਰਕ ਕਰਨਾ ਹੋਵੇ, ਨੰਬਰ ਆਪਣਾ ਹੈਗਾ ਏ ਅਠਾਸੀ ਸੱਤ ਵੀਹ ਸੰਤਾਲੀ ਦੋ ਸਤਾਰਾਂ।
ਦੁਬਾਰਾ ਬੋਲ ਦਿਓ।
ਨੰਬਰ ਅਠਾਸੀ ਸੱਤ ਵੀਹ ਸੰਤਾਲੀ ਦੋ ਸਤਾਰਾਂ।
ਬਿਲਕੁਲ ਜੀ, ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਧਾਰਮਿਕ ਸੰਸਥਾਵਾਂ, ਜਥੇਬੰਦੀ ਨੂੰ ਅਪੀਲ ਕਰਾਂਗੇ ਵੀ ਇੱਕ ਗੁਰਸਿੱਖ ਪਰਿਵਾਰ ਦੀ ਮਦਦ ਕੀਤੀ ਜਾਵੇ। ਅਸੀਂ ਬਕਾਇਦਾ ਇਸ ਵੀਡੀਓ ਦੇ ਵਿੱਚ ਇਸ ਵੀਰ ਦਾ ਮੋਬਾਈਲ ਨੰਬਰ ਤੇ ਖਾਤਾ ਨੰਬਰ ਜ਼ਰੂਰ ਦਵਾਂਗੇ ਵੀ ਜੇ ਕਿਸੇ ਵੀਰ ਨੇ ਮਦਦ ਕਰਨੀ ਹੈ ਤਾਂ ਸਿੱਧੀ ਮਦਦ ਇਹਨਾਂ ਦੇ ਖਾਤੇ ਕੀਤੀ ਜਾਵੇ ਤਾਂ ਜੋ ਉਹ ਪੈਸਾ ਇਹਨਾਂ ਤੱਕ ਪਹੁੰਚ ਸਕੇ। ਕੈਮਰਾਮੈਨ ਦੇ ਨਾਲ ਵਿਸ਼ਾਲ ਕਟਾਰੀਆ, baaz TV, Tarn Taran.